ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੜਕ ਭਾਗ ਤੀਜਾ, ਜਿਸ ਨੂੰ ਲਿਖਿਆ ਹੈ ਸੰਦੀਪ ਦਿਉੜਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲਾ ਭਾਗ ਪਸੰਦ ਆਏ ਹੋਣਗੇ ਅਤੇ ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਪਾਪਾ ਜੀ, ਮੈਨੂੰ ਲੱਗਦਾ ਹੈ ਕਿ MLA ਸਾਹਿਬ ਨੂੰ ਬੁਲਾਉਣ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਸੀ। ਬੁਲਾਉਣਾ ਤਾਂ ਮੈਂ ਵੀ ਨਹੀਂ ਸੀ ਚਾਹੁੰਦਾ, ਬਸ ਰੰਧਾਵੇ ਕਰਕੇ ਬੁਲਾਉਣਾ ਪੈ ਗਿਆ। ਮੈਨੂੰ ਤਾਂ ਲੋਕਾਂ ਦੀ ਇਹ ਸਮਝ ਨਹੀਂ ਆਉਂਦੀ ਕਿ ਕਿਹੋ ਜਿਹੇ ਲੋਕਾਂ ਨੂੰ ਨੁਮਾਇੰਦੇ ਚੁਣ ਦਿੰਦੇ ਨੇ, ਨਾ ਅਕਲ ਨਾ ਮੌਤ। ਚੱਲ ਛੱਡ ਪੁੱਤਰ, ਤੂੰ ਐਵੇਂ ਕਿਉਂ ਗੁੱਸੇ ਹੋਈ ਜਾਂਦਾ? ਵਾਹਿਗੁਰੂ ਜੀ ਦੀ ਮਿਹਰ ਸਦਕਾ ਆਪਣਾ ਪ੍ਰੋਗਰਾਮ ਵਧੀਆ ਸਫਲ ਹੋ ਗਿਆ। ਮੈਨੂੰ ਲੱਗਦਾ ਹੈ ਅਗਲੇ ਸਾਲ ਤਾਂ ਇਸ ਤੋਂ ਵੀ ਵੱਧ ਪਰਿਵਾਰ ਸ਼ਾਮਲ ਹੋਣਗੇ। ਵੈਸੇ ਪਾਪਾ ਜੀ, ਤੁਸੀਂ ਠੀਕ ਹੀ ਆਖਦੇ ਹੋ, ਪੈਸੇ ਆਉਣ ਨਾਲ ਅਕਲ ਨਹੀਂ ਆਉਂਦੀ। ਕੋਲ ਬੈਠੀ ਤਰਸੇਮ ਦੀ ਵੱਡੀ ਭੈਣ ਰੰਮੀ ਬੋਲਦੀ ਹੈ, ਪੁੱਤ, ਪੜ੍ਹੇ ਲਿਖੇ ਤੇ ਅਨਪੜ੍ਹ 'ਚ ਇੰਨਾ ਕੁ ਫਰਕ ਤਾਂ ਪੈਂਦਾ ਹੀ ਹੈ। ਪਾਪਾ ਜੀ, MLA ਸਾਹਿਬ ਦੇ ਨਾਲ ਕੌਣ-ਕੌਣ ਆਇਆ ਸੀ? ਤਰਸੇਮ ਆਪਣੇ ਪਾਪਾ ਨੂੰ ਪੁੱਛਦਾ ਹੈ। ਨਛੱਤਰ ਸਿੰਘ ਹੈ, ਨਾਲ ਦੇ ਪਿੰਡ ਦਾ ਚੌਧਰੀ। ਪਾਪਾ ਜੀ, ਸਾਰੇ ਚੌਧਰੀ ਹੀ ਬੇਅਕਲ ਹੁੰਦੇ ਹਨ ਜਾਂ ਫਿਰ ਇਹ ਇਕੱਲਾ ਹੀ ਮੂਰਖ ਹੈ? ਬੜਾ ਕਿੱਲਾ ਫਸਿਆ ਹੈ ਧੌਣ ਵਿੱਚ ਇਸਦੇ। ਐਵੇਂ ਗੁੱਸਾ ਨਹੀਂ ਕਰਦੇ, ਇਹ ਸਭ ਵੱਡੇ ਲੋਕਾਂ ਦੇ ਡਰਾਮੇ ਹੁੰਦੇ ਹਨ। ਵੱਡੇ ਹੋਣਗੇ ਤਾਂ ਆਪਣੇ ਘਰ ਹੋਣਗੇ, ਅਸੀਂ ਵੀ ਕਿਸ ਤੋਂ ਘੱਟ ਨਹੀਂ ਹੈ। ਉਸ ਨੂੰ ਕਿੰਨੇ ਵਾਰ ਆਖਿਆ ਹੈ ਕਿ ਮੇਜਰ ਹਨ ਪਾਪਾ ਜੀ, ਪਰ ਉਹ ਤਾਂ ਆਪਣੇ ਆਪ ਨੂੰ ਹੀ ਫੌਜ ਦੱਸੀ ਜਾਂਦਾ। ਤੁਸੀਂ ਹੁਣ ਗੱਲਾਂ ਛੱਡੋ, ਰੋਟੀ ਖਾਓ, ਠੰਡੀ ਹੋ ਰਹੀ ਹੈ। ਪਿੱਛੋਂ ਉਹਨਾਂ ਦੀ ਮਾਤਾ ਜੀ ਆ ਕੇ ਬੋਲਦੀ ਹੈ, ਆਹ ਗੱਲ ਤਾਂ ਤੁਸੀਂ ਵਧੀਆ ਕੀਤੀ ਮੇਜਰ ਸਾਹਿਬਾਂ। ਸਾਰੇ ਰੋਟੀ ਖਾਣ ਲਈ ਡਾਈਨਿੰਗ ਟੇਬਲ ਤੇ ਚਲੇ ਜਾਂਦੇ ਨੇ। ਨਮਸਤੇ ਅੰਕਲ ਜੀ, ਮੈਂ ਆ ਗਈ। ਸਮਰ ਹਵੇਲੀ ਅੰਦਰ ਆਉਂਦੇ ਹੀ ਭੱਜ ਕੇ ਨਛੱਤਰ ਸਿੰਘ ਕੋਲ ਆਉਂਦੀ ਹੈ। ਆ ਗਿਆ ਮੇਰਾ ਬੱਚਾ, ਕਿਵੇਂ ਰਿਹਾ ਮੇਰੇ ਬੱਚੇ ਦਾ ਸਫ਼ਰ? ਨਛੱਤਰ ਸਿੰਘ ਬੜੇ ਪਿਆਰ ਨਾਲ ਉਸ ਨੂੰ ਬੁਲਾਉਂਦਾ ਹੈ। Fine, very fine, everything is fine uncle. ਬਹੁਤ ਵਧੀਆ, ਹੋਰ ਤੇਰੀ ਪੜ੍ਹਾਈ ਕਿਵੇਂ ਚੱਲ ਰਹੀ ਹੈ? Fine uncle. ਹੁਣ ਤੁਸੀਂ ਕੁੜੀ ਦੀ ਇੰਟਰਵਿਊ ਹੀ ਲਈ ਜਾਓਗੇ ਜਾਂ ਕੁਝ ਖਾਣ ਪੀਣ ਲਈ ਵੀ ਦਿਓਗੇ? ਸਰਦਾਰਨੀ ਮਗਰੋਂ ਆ ਕੇ ਬੋਲਦੀ ਹੈ। ਸਤਿ ਸ੍ਰੀ ਅਕਾਲ ਆਂਟੀ, ਕਿਵੇਂ ਹੋ ਤੁਸੀਂ? ਸਮਰ ਉਸ ਨੂੰ ਜੱਫੀ ਪਾ ਲੈਂਦੀ ਹੈ। ਤੈਨੂੰ ਦੇਖ ਕੇ ਤਾਂ ਰੋਗੀ ਵੀ ਤੰਦਰੁਸਤ ਹੋ ਜਾਏ ਮੇਰੀ ਧੀਏ।
ਸਰਦਾਰਨੀ ਸਮਰ ਨੂੰ ਪਿਆਰ ਨਾਲ ਆਪਣੇ ਗਲੇ ਲਗਾਉਂਦੀ ਹੈ। ਆਂਟੀ ਜੀ, ਇਹ ਤੁਹਾਡਾ ਪਿਆਰ ਹੀ ਹੈ ਤਾਂ ਜਿਸਨੇ ਮੈਨੂੰ ਕਦੇ ਵੀ ਮੇਰੀ ਮਾਂ ਦੀ ਯਾਦ ਨਹੀਂ ਆਉਣ ਦਿੱਤੀ। ਸਮਰ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਨਾ, ਮੈਂ ਤੇਰੀ ਮਾਂ ਨਹੀਂ? ਸਰਦਾਰਨੀ ਪਿਆਰ ਨਾਲ ਗੁੱਸਾ ਵੀ ਕਰਦੀ ਹੈ। ਜੇ ਤੁਹਾਡੇ ਮਾਂ ਧੀ ਦੇ ਗਿਲੇ ਸ਼ਿਕਵੇ ਦੂਰ ਹੋ ਗਏ ਤਾਂ ਮਾਤਾ ਜੀ ਕੁਝ ਖਵਾ ਵੀ ਦਿਓ, ਬਾਹਲੀ ਭੁੱਖ ਲੱਗੀ ਹੈ। ਸਮਰ ਨੇ ਰਸਤੇ ਵਿੱਚ ਵੀ ਕੁਝ ਵੀ ਨਹੀਂ ਖਾਧਾ। ਹਾਏ ਮੈਂ ਮਰ ਜਾਵਾਂ, ਮੇਰੀ ਧੀ ਭੁੱਖੀ ਹੈ। ਬੱਲੇ ਮਾਤਾ, ਤੇਰੀ ਕੁੜੀ ਦਾ ਬਾਹਲਾ ਫਿਕਰ ਹੈ, ਮੁੰਡੇ ਦਾ ਕੋਈ ਫਿਕਰ ਨਹੀਂ। ਮੈਂ ਤਾਂ ਰਿਹਾ ਨਾ ਦਿਓਰ ਦਾ ਦਿਓਰ ਹੀ। ਰਾਜ ਵੀ ਪਿਆਰ ਨਾਲ ਮਿਹਣਾ ਮਾਰਦਾ ਹੈ। ਰਾਜ, ਅੱਜ ਤੋਂ ਬਾਅਦ ਅਜਿਹੀ ਗੱਲ ਕਦੇ ਕੀਤੀ ਹੈ ਮੈਂ ਤੇਰੇ ਨਾਲ? ਕਦੇ ਵੀ ਨਹੀਂ ਬੋਲਣਾ ਇਹੋ ਜਿਹਾ ਸ਼ਬਦ। ਦੱਸ ਭਲਾ ਮੈਂ ਕਦੇ ਪਿਆਰ ਵਿੱਚ ਕਮੀ ਆਉਣ ਦਿੱਤੀ ਹੈ? ਨਾ ਭਾਬੀ ਨਾ, ਮੈਂ ਤਾਂ ਐਵੇਂ ਹੀ ਮਜ਼ਾਕ ਕਰ ਰਿਹਾ ਸੀ। ਤੂੰ ਤਾਂ ਮੈਨੂੰ ਮੇਰੀ ਬੇਬੇ ਨਾਲੋਂ ਵੀ ਜ਼ਿਆਦਾ ਪਿਆਰ ਕਰਦੀ ਐ। ਬਸ ਰੋਟੀ ਖਵਾਉਣ ਵਿੱਚ ਪਤਾ ਨਹੀਂ ਕਿਉਂ ਥੋੜ੍ਹੀ ਦੇਰ ਕਰ ਦਿੰਦੀ ਐ। ਰਾਜ ਅੱਗੋਂ ਹੱਸ ਪੈਂਦਾ ਹੈ। ਖੜ੍ਹ ਜਾ, ਮੈਂ ਦੱਸਦੀ ਹਾਂ ਤੈਨੂੰ। ਸਰਦਾਰਨੀ ਰਾਜ ਦਾ ਕੰਨ ਫੜ ਲੈਂਦੀ ਹੈ। ਮਜ਼ਾਕ ਹੈ ਮਾਤਾ, ਮਜ਼ਾਕ। ਇਹ ਸਾਰੇ ਵੀ ਹੱਸਦੇ ਮਜ਼ਾਕ ਕਰਦੇ ਖਾਣਾ ਖਾਣ ਲੱਗ ਜਾਂਦੇ ਹਨ। ਅਗਲੇ ਦਿਨ ਸਵੇਰੇ ਹੀ ਸਰਦਾਰ ਦਾ ਇੱਕ ਬੰਦਾ ਸੀਨੀਅਰ ਸੈਕੰਡਰੀ ਸਕੂਲ ਕੋਲ ਆਪਣਾ ਸਮਾਨ ਵੇਚਣ ਲਈ ਪਹੁੰਚ ਜਾਂਦਾ ਹੈ। ਉਹ ਸਕੂਲ ਜਾਂਦੇ ਹੋਏ ਤਿੰਨ ਮੁੰਡਿਆਂ ਨੂੰ ਰੋਕ ਕੇ ਉਹਨਾਂ ਨਾਲ ਗੱਲ ਕਰਦਾ ਹੈ। ਰਾਜੂ, ਕਿਵੇਂ ਲੱਭਿਆ ਕੋਈ ਨਵਾਂ ਸ਼ਿਕਾਰ? ਉਹ ਉਹਨਾਂ ਵਿੱਚੋਂ ਇੱਕ ਨਾਲ ਗੱਲ ਕਰਦਾ ਹੈ। ਵੱਡੇ ਬਾਈ, ਇੱਕ ਨਹੀਂ ਚਾਰ-ਚਾਰ ਨਵੇਂ ਗਾਹਕ ਸੈੱਟ ਕੀਤੇ ਹਨ। ਤੂੰ ਬਸ ਸਾਡੇ ਹਿੱਸੇ ਦਾ ਖਿਆਲ ਰੱਖੀਂ। ਅੱਗੇ ਕਦੇ ਤੁਹਾਨੂੰ ਕੁਝ ਵੀ ਕਹਿਣ ਦਾ ਮੌਕਾ ਦਿੱਤਾ? ਨਹੀਂ ਦਿੱਤਾ, ਨਹੀਂ ਦਿੱਤਾ। ਤੂੰ ਅੱਧੀ ਛੁੱਟੀ ਭਟੂਰਿਆਂ ਵਾਲੀ ਰੇਹੜੀ 'ਤੇ ਆ ਕੇ ਮਿਲੀਂ। ਸਾਹਮਣੇ ਮਾਸਟਰ ਜੀ ਆਉਂਦੇ ਦੇਖ ਕੇ ਉਹ ਅਣਜਾਣ ਬਣ ਜਾਂਦੇ ਹਨ, ਜਿਵੇਂ ਉਹ ਉਸ ਨੂੰ ਜਾਣਦੇ ਨਾ ਹੋਣ। ਪਰ ਦੂਰੋਂ ਰੰਮੀ ਮੈਡਮ ਨੇ ਉਹਨਾਂ ਨੂੰ ਉਸ ਨਾਲ ਗੱਲ ਕਰਦੇ ਦੇਖ ਲਿਆ ਸੀ। ਜਲਦੀ ਨਾਲ ਰੰਮੀ ਮੈਡਮ ਆਪਣਾ ਐਕਟਿਵਾ ਸਕੂਟਰ ਸਟੈਂਡ ਵਿੱਚ ਖੜ੍ਹਾ ਕਰਕੇ ਉਹਨਾਂ ਦੀ ਕਲਾਸ ਵਿੱਚ ਪਹੁੰਚ ਜਾਂਦੀ ਹੈ। Good morning ma'am. ਸਾਰੇ ਬੱਚੇ ਆਪਣੀ ਆਪਣੀ ਥਾਂ 'ਤੇ ਖੜ੍ਹੇ ਹੋ ਜਾਂਦੇ ਹਨ। ਗੁੱਡ ਮਾਰਨਿੰਗ ਬੱਚਿਓ, ਪਲੀਜ਼ ਸਿਟ ਡਾਊਨ। ਰਾਜੂ, ਤੁਸੀਂ ਜ਼ਰਾ ਬਾਹਰ ਆਉਣਾ। ਉਹ ਰਾਜੂ ਨੂੰ ਰੂਮ ਵਿੱਚੋਂ ਬਾਹਰ ਆਉਣ ਲਈ ਆਖਦੀ ਹੈ ਤੇ ਰਾਜੂ ਬਿਨਾਂ ਕੁਝ ਬੋਲੇ ਰੰਮੀ ਮੈਡਮ ਦੇ ਮਗਰ ਮਗਰ ਹੀ ਬਾਹਰ ਚਲਾ ਜਾਂਦਾ ਹੈ। ਹਾਂਜੀ ਮੈਮ। ਰਾਜੂ, ਤੁਸੀਂ ਬਾਹਰ ਜਿਸ ਦੇ ਨਾਲ ਗੱਲਾਂ ਕਰ ਰਹੇ ਸੀ ਉਹ ਕੌਣ ਹੈ? ਮੈਡਮ ਜੀ, ਮੈਂ ਨਹੀਂ ਜਾਣਦਾ। ਜੇ ਜਾਣਦੇ ਨਹੀਂ ਤਾਂ ਉਸ ਨਾਲ ਹੱਸ-ਹੱਸ ਕੇ ਗੱਲਾਂ ਕਿਉਂ ਕਰ ਰਹੇ ਸੀ? ਓ ਮੈਡਮ ਜੀ, ਹੱਸ ਤਾਂ ਅਸੀਂ ਆਪਣੀਆਂ ਗੱਲਾਂ ਉੱਤੇ ਰਹੇ ਸੀ। ਤੁਸੀਂ ਭਾਵੇਂ ਸੋਨੂੰ ਤੇ ਬਿੱਲੇ ਨੂੰ ਪੁੱਛ ਲਵੋ। ਮੈਂ ਕਿਸੇ ਤੋਂ ਕਿਉਂ ਪੁੱਛਾਂ?
ਜਦੋਂ ਤੈਨੂੰ ਮੈਂ ਆਪ ਉਸਦੇ ਨਾਲ ਗੱਲਾਂ ਕਰਦੇ ਹੋਏ ਵੇਖਿਆ ਹੈ। ਗੱਲਾਂ ਨਹੀਂ ਜੀ, ਮੈਂ ਤਾਂ ਬੱਸ ਉਸ ਨੂੰ ਡਾਕਟਰਾਂ ਵਾਲੀ ਗਲੀ ਦੇ ਬਾਰੇ ਪੁੱਛਿਆ ਸੀ ਅਤੇ ਦੱਸਿਆ ਸੀ। ਉਹਨੇ ਸਾਨੂੰ ਪਤਾ ਪੁੱਛਿਆ ਤੇ ਮੈਂ ਉਸਨੂੰ ਦੱਸ ਦਿੱਤਾ। ਹੋਰ ਕੋਈ ਗੱਲ ਨਹੀਂ ਸੀ। ਅਸੀਂ ਤਾਂ ਉਸਨੂੰ ਜਾਣਦੇ ਵੀ ਨਹੀਂ। ਠੀਕ ਹੈ, ਮੈਨੂੰ ਭੁਲੇਖਾ ਪੈ ਗਿਆ ਹੋਣਾ, ਤੂੰ ਜਾ। ਰਾਜ ਚਲਾ ਜਾਂਦਾ ਹੈ। ਪਰ ਰੰਮੀ ਨੂੰ ਉਸ ਦੇ ਵੱਲੋਂ ਦਿੱਤੇ ਜਵਾਬ ਉੱਤੇ ਬਿਲਕੁਲ ਵੀ ਯਕੀਨ ਨਹੀਂ ਹੋਇਆ। ਰੰਮੀ ਵੀ ਸਟਾਫ ਰੂਮ ਵਿੱਚ ਚਲੀ ਜਾਂਦੀ ਹੈ। ਰੰਮੀ ਕਿਸੇ ਨੂੰ ਵੀ ਕੁਝ ਨਹੀਂ ਦੱਸਦੀ, ਪਰ ਆਪ ਰਾਜੂ, ਸੋਨੂ ਤੇ ਬਿੱਲੇ ਉੱਤੇ ਨਜ਼ਰ ਰੱਖਦੀ ਹੈ। ਇੰਜ ਹੀ 5 ਪੀਰੀਅਡ ਬੀਤ ਜਾਂਦੇ ਹਨ। ਅੱਧੀ ਛੁੱਟੀ ਦੀ ਘੰਟੀ ਵੱਜ ਜਾਂਦੀ ਹੈ। ਰੰਮੀ ਜਲਦੀ ਨਾਲ ਕਲਾਸ ਵਿੱਚੋਂ ਨਿਕਲਦੀ ਹੈ। ਉਹ ਸਟਾਫ ਰੂਮ ਵਿੱਚ ਜਾਣ ਦੀ ਥਾਂ ਚੁੱਪਚਾਪ ਰਾਜੂ ਦੀ ਕਲਾਸ ਵੱਲ ਤੁਰ ਪੈਂਦੀ ਹੈ। ਰੰਮੀ ਮੈਮ, ਕਿਵੇਂ ਅੱਜ ਲੰਚ ਨਹੀਂ ਕਰਨਾ? ਪਿੱਛੋਂ ਪ੍ਰੀਤੀ ਮੈਡਮ ਉਸ ਨੂੰ ਆਵਾਜ਼ ਮਾਰਦੀ ਹੈ। ਮੈਮ, ਤੁਸੀਂ ਚੱਲੋ, ਮੈਂ ਆਉਂਦੀ ਹਾਂ ਜੀ। ਆਖ ਰੰਮੀ ਮੈਡਮ ਅੱਗੇ ਅੱਗੇ ਚੱਲ ਪੈਂਦੀ ਹੈ ਤੇ ਪ੍ਰੀਤੀ ਮੈਡਮ ਸਟਾਫ ਰੂਮ ਵਿੱਚ ਚਲੀ ਜਾਂਦੀ ਹੈ। ਜਿਵੇਂ ਰੰਮੀ ਨੇ ਸੋਚਿਆ ਹੁੰਦਾ ਹੈ, ਉਵੇਂ ਹੀ ਹੁੰਦਾ ਹੈ। ਰਾਜੂ, ਸੋਨੂ ਤੇ ਬਿੱਲਾ ਤਿੰਨੇ ਨਾ ਤਾਂ ਕਲਾਸਰੂਮ ਵਿੱਚ ਸੌਂਦੇ ਹਨ ਅਤੇ ਨਾ ਹੀ ਪਲੇਗਰਾਊਂਡ ਵਿੱਚ। ਰੁਪਿੰਦਰ, ਰਾਜੂ ਕਿੱਥੇ ਹੈ? ਰੰਮੀ ਕਲਾਸ ਦੇ ਮਨੀਟਰ ਨੂੰ ਪੁੱਛਦੀ ਹੈ। ਮੈਡਮ ਜੀ, ਪਤਾ ਨਹੀਂ, ਵੈਸੇ ਉਹ ਅੱਧੀ ਛੁੱਟੀ ਨੂੰ ਸਕੂਲ ਦੇ ਬਾਹਰ ਭਟੂਰੇ ਖਾਣ ਲਈ ਜਾਂਦੇ ਹਨ। ਠੀਕ ਹੈ। ਮੈਡਮ ਜੀ, ਜੇ ਕੋਈ ਗੱਲ ਹੈ ਤਾਂ ਮੈਂ ਬੁਲਾ ਕੇ ਲਿਆਵਾਂ ਉਹਨਾਂ ਨੂੰ? ਨਹੀਂ ਨਹੀਂ, ਤੁਸੀਂ ਜਾਓ। ਰੰਮੀ ਮੈਡਮ ਤੇਜ਼ੀ ਨਾਲ ਸਕੂਲ ਦਾ ਪਿਛਲਾ ਗੇਟ ਖੋਲ੍ਹ ਕੇ ਸਕੂਲ ਵਿੱਚੋਂ ਬਾਹਰ ਆ ਜਾਂਦੀ ਹੈ। ਰਾਜੂ ਦੀ ਪਿੱਠ ਹੁੰਦੀ ਹੈ ਰੰਮੀ ਦੇ ਵੱਲ। ਉਹ ਸਵੇਰ ਵਾਲੇ ਬੰਦੇ ਨਾਲ ਹੀ ਖੜ੍ਹਾ ਗੱਲਾਂ ਕਰ ਰਿਹਾ ਹੁੰਦਾ ਹੈ। ਠੀਕ ਹੈ ਵੱਡੇ ਬਾਈ, ਤੂੰ ਸ਼ਾਮ ਨੂੰ ਮਾਲ ਲੈ ਕੇ ਵੱਡੇ ਪਾਰਕ ਵਿੱਚ ਆ ਜਾਈਂ। ਮਿਲਦੇ ਹਾਂ ਫਿਰ ਸ਼ਾਮ ਨੂੰ। ਓਏ, ਤੇਰੀ ਭੈਣ ਜੀ ਆ ਗਈ, ਆਖ ਕੇ ਉਹ ਭੱਜ ਪੈਂਦਾ ਹੈ। ਰੁਕ ਰੁਕ ਓਏ, ਕਿੱਧਰ ਭੱਜ ਰਿਹਾ ਹੈ? ਰੁਕ ਓਏ, ਮੁੰਡਿਓ ਫੜੋ ਇਸ ਨੂੰ। ਰੰਮੀ ਵੀ ਉਸਦੇ ਮਗਰ ਮਗਰ ਭੱਜ ਪੈਂਦੀ ਹੈ। ਭਟੂਰਿਆਂ ਵਾਲੀ ਰੇਹੜੀ ਕੋਲ ਖੜ੍ਹੇ ਹੋਰ ਮੁੰਡੇ ਉਸ ਨੂੰ ਫੜ ਲੈਂਦੇ ਹਨ। ਉਹ ਸਾਰੇ ਉਸ ਨੂੰ ਰੰਮੀ ਮੈਡਮ ਦੇ ਨਾਲ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਲੈ ਆਉਂਦੇ ਹਨ। ਰੌਲਾ ਸੁਣ ਕੇ ਬਾਕੀ ਅਧਿਆਪਕ ਵੀ ਆ ਜਾਂਦੇ ਹਨ ਤੇ ਸਕੂਲ ਵਿੱਚ ਪੜ੍ਹਨ ਵਾਲੇ ਸਾਰੇ ਵਿਦਿਆਰਥੀ ਵੀ। ਕੀ ਹੋਇਆ, ਕੀ ਹੋਇਆ? ਸਾਰੇ ਪਾਸਿਆਂ ਤੋਂ ਇਹੀ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ। ਕੌਣ ਹੈ ਇਹ ਰੰਮੀ ਮੈਡਮ? ਪ੍ਰਿੰਸੀਪਲ ਸਾਹਿਬ ਰੰਮੀ ਕੋਲੋਂ ਪੁੱਛਦੇ ਹਨ। ਸਰ, ਇਹ ਕੋਈ ਗਲਤ ਬੰਦਾ ਹੈ ਜੋ ਸਾਡੇ ਸਕੂਲ ਦੇ ਵਿਦਿਆਰਥੀਆਂ ਨੂੰ ਵਿਗਾੜ ਰਿਹਾ ਹੈ। ਗਲਤ ਬੰਦਾ? ਮੈਂ ਕੁਝ ਸਮਝਿਆ ਨਹੀਂ। ਕਿਉਂ ਓਏ, ਕੀ ਕੀਤਾ ਤੂੰ? ਰਜੇਸ਼ ਸਰ ਉਸਦੇ ਵਾਲ ਫੜਦੇ ਹੋਏ ਪੁੱਛਦੇ ਹਨ। ਸਰ ਜੀ, ਮੈਂ ਤਾਂ ਕੁਝ ਨਹੀਂ ਕੀਤਾ। ਮੈਂ ਕੁਝ ਵੀ ਨਹੀਂ ਜਾਣਦਾ ਕਿ ਇਹ ਮੈਡਮ ਜੀ ਕੀ ਬੋਲ ਰਹੇ ਨੇ। ਤੁਸੀਂ ਰੇਹੜੀ ਵਾਲੇ ਕੋਲੋਂ ਹੀ ਪੁੱਛ ਲਵੋ। ਮੈਂ ਤਾਂ ਭਟੂਰੇ ਖਾਣ ਲਈ ਖੜ੍ਹਾ ਸੀ। ਪਤਾ ਨਹੀਂ ਇਹ ਮੈਡਮ ਨੂੰ ਕੀ ਸ਼ੱਕ ਹੋ ਗਿਆ ਤੇ ਰੌਲਾ ਪਾਉਣ ਲੱਗ ਪਈ।
ਕੋਈ ਆਪਣੇ ਵਾਲ ਛੁਡਾਉਂਦਾ ਹੋਇਆ ਅੱਗੋਂ ਜਵਾਬ ਦਿੰਦਾ ਹੈ। ਰੰਮੀ ਮੈਡਮ, ਸੁਣਿਆ ਤੁਸੀਂ ਇਹ ਕੀ ਆਖ ਰਿਹਾ ਹੈ? ਪ੍ਰਿੰਸੀਪਲ ਸਾਹਿਬ ਰੰਮੀ ਮੈਡਮ ਨੂੰ ਅੱਗੋਂ ਆਖਦੇ ਨੇ, ਸਰ, ਇਹ ਬਕਵਾਸ ਕਰ ਰਿਹਾ ਜੀ। ਮੈਨੂੰ ਤਾਂ ਲੱਗਦਾ ਹੈ ਇਹ ਆਪਣੇ ਵਿਦਿਆਰਥੀਆਂ ਨੂੰ ਨਸ਼ੇ ਉੱਤੇ ਲਗਾਉਂਦਾ ਹੈ। ਕੀ ਬੋਲ ਰਹੇ ਹੋ ਮੈਡਮ ਜੀ? ਜੇ ਮੈਂ ਕੁਝ ਬੋਲ ਨਹੀਂ ਰਿਹਾ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੁਝ ਵੀ ਬੋਲੀ ਜਾਓ। ਮੈਂ ਪੁਲਿਸ ਕੋਲ ਵੀ ਜਾਵਾਂਗਾ ਜੀ। ਤੈਨੂੰ ਕਿਤੇ ਵੀ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਪੁਲਿਸ ਨੂੰ ਇੱਥੇ ਹੀ ਬੁਲਾ ਲਿਆ ਹੈ। ਉਹਨਾਂ ਦੇ ਗੱਲਾਂ ਕਰਦੇ ਕਰਦੇ ਪੁਲਿਸ ਪਾਰਟੀ ਵੀ ਉੱਥੇ ਹੀ ਪਹੁੰਚ ਜਾਂਦੀ ਹੈ। ਹਾਂਜੀ, ਕਿਸ ਨੇ ਕੀਤਾ ਸੀ ਫੋਨ ਤੇ ਕੀ ਹੋ ਗਿਆ? ASI ਦਫ਼ਤਰ ਵਿੱਚ ਵੜਦੇ ਹੀ ਪੁੱਛਦਾ ਹੈ। ਸਰ, ਮੈਂ ਫੋਨ ਕੀਤਾ ਸੀ ਜੀ। ਰੰਮੀ ਸਾਰੀ ਗੱਲ ਦੱਸਦੀ ਹੈ। ਹਾਂ ਬਈ, ਬੋਲ, ਤੂੰ ਕੀ ਬੋਲਣਾ ਹੈ? ASI ਸਾਹਿਬ ਉਸ ਨੂੰ ਪੁੱਛਦੇ ਹਨ। ਸਰ ਜੀ, ਮੈਡਮ ਜੀ ਨੂੰ ਪਤਾ ਨਹੀਂ ਕਿਸੇ ਦਾ ਭੁਲੇਖਾ ਪੈ ਗਿਆ ਜੀ। ਉਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਕੋਲੋਂ ਕੁਝ ਵੀ ਨਹੀਂ ਨਿਕਲਦਾ। ਮੈਡਮ ਜੀ, ਮੈਨੂੰ ਲੱਗਦਾ ਹੈ ਇਹ ਸਹੀ ਆਖ ਰਿਹਾ ਹੈ, ਤੁਹਾਨੂੰ ਕੋਈ ਵਹਿਮ ਹੋ ਗਿਆ ਹੈ ਜਾਂ ਕਿਸੇ ਦਾ ਭੁਲੇਖਾ ਪੈ ਰਿਹਾ ਹੈ। ਤੂੰ ਜਾ ਬਈ। ਉਹ ਉਸ ਨੂੰ ਅੱਗੋਂ ਭੇਜ ਦਿੰਦਾ ਹੈ। ਉਹ ਰੰਮੀ ਨੂੰ ਘੂਰਦਾ ਹੋਇਆ ਨਿਕਲ ਜਾਂਦਾ ਹੈ। ਮੈਡਮ ਜੀ, ਤੁਸੀਂ ਸਾਡਾ ਵੀ ਐਵੇਂ ਹੀ ਟਾਈਮ ਖਰਾਬ ਕੀਤਾ। ਪੁਲਿਸ ਵਾਲੇ ਵੀ ਉੱਥੋਂ ਚਲੇ ਜਾਂਦੇ ਨੇ। ਚਲੋ ਬਈ, ਸਾਰੇ ਬੱਚੇ ਆਪਣੀਆਂ ਆਪਣੀਆਂ ਜਮਾਤਾਂ ਵਿੱਚ ਚੱਲੋ। ਮੈਨੂੰ ਕੋਈ ਵੀ ਇੱਥੇ ਦਿਖਣਾ ਨਹੀਂ ਚਾਹੀਦਾ। ਰਜੇਸ਼ ਸਰ ਬੱਚਿਆਂ ਨੂੰ ਜਮਾਤਾਂ ਵਿੱਚ ਭੇਜਣ ਲੱਗ ਜਾਂਦੇ ਹਨ। ਰੰਮੀ ਚੁੱਪਚਾਪ ਖੜ੍ਹੀ ਹੁੰਦੀ ਹੈ। ਰੰਮੀ ਮੈਡਮ, ਜੇਕਰ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਵੀ ਸਭ ਕੁਝ ਸ਼ਾਂਤੀ ਨਾਲ ਸੋਚ ਕੇ ਕਰੀਦਾ ਹੁੰਦਾ ਹੈ। ਤੁਹਾਨੂੰ ਇਹ ਸਾਰੀ ਗੱਲ ਦੱਸਣੀ ਚਾਹੀਦੀ ਸੀ ਪਹਿਲਾਂ। ਸੌਰੀ ਸਰ, ਸ਼ਾਇਦ ਮੈਨੂੰ ਭੁਲੇਖਾ ਪੈ ਗਿਆ। I am sorry. ਆਖ ਰੰਮੀ ਮੈਡਮ ਪਰੇਸ਼ਾਨੀ ਵਿੱਚ ਹੀ ਸਟਾਫ ਰੂਮ ਵਿੱਚ ਚਲੀ ਜਾਂਦੀ ਹੈ। ਰੰਮੀ, ਤੁਸੀਂ ਪਾਣੀ ਪੀਵੋ ਤੇ ਖਾਣਾ ਖਾਓ। ਨਾਲੇ ਆਪਾਂ ਨੂੰ ਕੀ, ਸਾਰੇ ਹੈ ਹੀ ਇਹੋ ਜਿਹੇ ਗੰਦੇ ਬੰਦੇ, ਆਪਾਂ ਇਹਨਾਂ ਨਾਲ ਦੁਸ਼ਮਣੀ ਕਿਉਂ ਪਾਉਣੀ ਹੈ? ਪ੍ਰੀਤੀ ਮੈਡਮ ਉਸ ਨੂੰ ਸਮਝਾਉਣ ਲੱਗ ਪਈ। ਪ੍ਰੀਤੀ ਮੈਡਮ ਇਹਨਾਂ ਬੱਚਿਆਂ ਦੇ ਘਰ ਦੇ ਆਪਣੇ ਕੋਲ ਬਹੁਤ ਉਮੀਦਾਂ ਨਾਲ ਇਹਨਾਂ ਨੂੰ ਭੇਜਦੇ ਹਨ। ਯਾਰ, ਹੁਣ ਉਹ ਪੁਰਾਣੀਆਂ ਗੱਲਾਂ ਨਹੀਂ ਰਹੀਆਂ। ਮੈਂ ਤਾਂ ਵੱਡੇ ਹੋਣ ਦੇ ਨਾਤੇ ਇਹੀ ਸਮਝਾਵਾਂਗੀ ਕਿ ਤੁਸੀਂ ਇਸ ਸਭ ਤੋਂ ਦੂਰ ਹੀ ਰਹੋ। ਜਿਸ ਦੇ ਦਰਦ ਹੋਵੇਗੀ ਆਪੇ ਹੀ ਦਵਾਈ ਲਵੇਗਾ। ਰੰਮੀ ਹੋਰ ਕੋਈ ਵੀ ਗੱਲ ਕੀਤੇ ਬਿਨਾਂ ਆਪਣੀ ਕਲਾਸ ਲਗਾਉਣ ਲਈ ਚਲੀ ਜਾਂਦੀ ਹੈ। ਰਾਜੂ ਕਿੱਥੇ ਹੈ? ਕਲਾਸ ਵਿੱਚ ਜਾਂਦੇ ਹੀ ਉਸਨੇ ਰਾਜੂ ਦੇ ਬਾਰੇ ਪੁੱਛਿਆ। ਮੈਡਮ ਜੀ, ਉਹ ਅੱਧੀ ਛੁੱਟੀ ਦੇ ਬਾਅਦ ਆਏ ਨਹੀਂ ਜੀ।
ਉਸਦੀ ਕਿੱਟ ਵੀ ਇੱਥੇ ਹੀ ਪਈ ਹੈ, ਰੁਪਿੰਦਰ ਜਵਾਬ ਦਿੰਦਾ ਹੈ। ਰੰਮੀ ਪੀੜ ਲਗਾ ਕੇ ਆ ਜਾਂਦੀ ਹੈ। ਛੁੱਟੀ ਹੋ ਜਾਂਦੀ ਹੈ। ਰੰਮੀ ਆਪਣੀ ਐਕਟਿਵਾ ਜਿਵੇਂ ਹੀ ਛੋਟੀ ਗਲੀ ਵਿੱਚੋਂ ਦੀ ਕੱਢਦੀ ਹੈ, ਉਸ ਦੇ ਮਗਰ ਇੱਕ ਮੋਟਰਸਾਈਕਲ ਲੱਗ ਜਾਂਦਾ ਹੈ। ਨਮਸਤੇ ਮੈਡਮ ਜੀ। ਮੋਟਰਸਾਈਕਲ ਉੱਤੇ ਦੋ ਬੰਦੇ ਸਵਾਰ ਹੁੰਦੇ ਹਨ ਤੇ ਦੋਨਾਂ ਦੇ ਹੈਲਮਟ ਪਾਏ ਹੁੰਦੇ ਹਨ। ਉਹ ਆਪਣੀ ਮੋਟਰਸਾਈਕਲ ਰੰਮੀ ਦੇ ਪਿੱਛੇ ਕਰਕੇ ਰੋਕ ਲੈਂਦੇ ਹਨ। ਇਹ ਕੀ ਬਦਤਮੀਜ਼ੀ ਹੈ? ਮੈਡਮ ਜੀ, ਬਦਤਮੀਜ਼ੀ ਤਾਂ ਹਾਲੇ ਤੱਕ ਕੀਤੀ ਨਹੀਂ, ਬਸ ਤੁਹਾਨੂੰ ਸਮਝਾਉਣ ਲਈ ਰੋਕਿਆ ਹੈ। ਤੁਹਾਨੂੰ ਜਿਸ ਕੰਮ ਦੀ ਸਰਕਾਰ ਵੱਲੋਂ ਤਨਖਾਹ ਮਿਲਦੀ ਹੈ ਨਾ, ਬਸ ਓਨਾ ਹੀ ਕੰਮ ਕਰੋ। ਇਸ ਨੂੰ ਧਮਕੀ ਨਾ ਸਮਝਣਾ, ਆਖ ਉਹ ਮੋਟਰਸਾਈਕਲ ਲੈ ਕੇ ਚਲੇ ਜਾਂਦੇ ਹਨ। ਓਏ ਰੁਕਿਓ ਤਾਂ ਸਹੀ, ਆਏ ਵੱਡੇ ਮੈਨੂੰ ਧਮਕੀ ਦੇਣ ਵਾਲੇ। ਮੈਂ ਮੇਜਰ ਲਖਵੀਰ ਸਿੰਘ ਦੀ ਸ਼ੇਰਨੀ ਹਾਂ, ਸ਼ੇਰਨੀ। ਇੱਕ ਵਾਰੀ ਰੁਕੋ ਤਾਂ ਸਹੀ, ਫੇਰ ਵਿਖਾਉਂਦੀ ਹਾਂ। ਸਭ ਦੇਖਾਂਗੇ ਮੈਡਮ ਜੀ, ਤੇਰਾ ਸਭ ਕੁਝ ਦੇਖਾਂਗੇ ਤੇ ਤੈਨੂੰ ਸਭ ਕੁਝ ਦਿਖਾਵਾਂਗੇ ਵੀ, ਜੇ ਤੂੰ ਨਾ ਸਮਝੀ ਤਾਂ। ਉਹ ਵਾਪਸ ਆਉਂਦੇ ਹਨ ਤੇ ਰੰਮੀ ਦੀ ਐਕਟਿਵਾ 'ਤੇ ਲੱਤ ਮਾਰ ਕੇ ਤੇਜ਼ੀ ਨਾਲ ਨਿਕਲ ਜਾਂਦੇ ਹਨ। ਕੱਲ੍ਹ ਨੂੰ ਅਗਲੀ ਭਾਗ ਦਾ ਤੁਸੀਂ ਜ਼ਰੂਰ ਦੇਖਿਓ ਵੀ ਰੰਮੀ ਮੈਡਮ ਦਾ ਕੀ ਹਾਲ ਕਰਦੇ ਨੇ, ਇਸ ਬਾਰੇ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।